ਆ ਵੀ ਤਾਂ ਆ ਫੋਨ ਵੀ ਚੱਕੋ ਕਰਕੇ। ਲਓ ਜੀ।
ਵਾਲੇ ਜ਼ਖਮੀ ਹੋਇਆ ਕੀ ਹੈਗਾ?
ਨਹੀਂ ਜੀ, ਇਹਦੇ ਵਿੱਚ ਤਾਂ ਕੋਈ ਪੁਲਿਸ ਵਾਲਾ ਕੋਈ ਜ਼ਖਮੀ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਬਲਾਸਟ ਬਾਰੇ ਜਿਹੜੀ ਹੈਗੀ ਆ, ਆਲਰੇਡੀ ਜਿਹੜਾ ਡੀਐਸਪੀ ਮਜੀਠਾ ਜਿਹੜੇ ਹੈਗੇ ਆ, ਉਹ ਆਪਣੀ ਵਰਸ਼ਨ ਜਿਹੜਾ ਪ੍ਰੈਸ ਨੂੰ ਦੇ ਚੁੱਕੇ ਆ, ਠੀਕ ਹੈ। ਤੇ ਜਿਹੜੀ ਜ਼ਖਮੀ ਵਾਲੀ ਗੱਲ ਹੈਗੀ ਆ, ਕੋਈ ਮੁਲਾਜ਼ਮ ਜ਼ਖਮੀ ਨਹੀਂ ਹੈਗਾ
ਸੋਸ਼ਲ ਮੀਡੀਆ ਤੇ ਪਾਈ ਗਈ
ਜੀ।
ਦਿੱਤੀ ਜਾ ਰਹੀ ਆ, ਇਹ ਜ਼ਿੰਮੇਵਾਰੀ ਹੀ ਲੈਂਦੇ।
ਉਹ ਉਹ- ਉਹਦੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਵੀ ਜਿਹਨੇ ਪੋਸਟ ਪਾਈ ਹੈ, ਕਿਹਦੇ ਵੱਲੋਂ ਪਾਈ ਆ, ਤੇ ਉਹ ਜਿਹੜੀ ਪੋਸਟ ਦੀ ਹੈਗੀ ਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਬਲਾਸਟ ਹੈਗਾ ਕਦਾ ਜਿਹੜਾ ਤੁਸੀਂ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਜੀ, ਜਿਹੜੀ ਗੱਲ ਡੀਐਸਪੀ ਸਾਹਿਬ ਨੇ ਪਹਿਲਾਂ ਦਾ ਵਰਸ਼ਨ ਸੀਗਾ ਜਿਹੜਾ ਕਰਕਾ, ਉਹ ਉਹੀ ਹੈਗੀ ਹੈ ਜੀ।
ਪਰ ਸਰ, ਤਸਵੀਰਾਂ ਜਿਹੜੀ ਹੈ
ਜਿਹੜਾ ਬੱਤੀ ਬੋਰ ਦਾ ਰਿਵਾਲਵਰ ਫੜਿਆ ਇਹਨਾਂ ਦੇ ਕੋਲੋਂ, ਉਹ ਇਹਨਾਂ ਦਾ ਆਪਣਾ ਹੈ ਕਿ ਨਜਾਇਜ਼ ਸੀ?
ਉਹ ਜਿਹੜੇ ਉਹ ਚੀਜ਼ ਵੈਰੀਫਾਈ ਕਰ ਰਹੇ ਆ ਜੀ। ਇਹਨਾਂ ਦੇ ਕਹਿਣ ਵਾਂਗੂ, ਜਿਹੜਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਇਹ ਜਿਹੜਾ ਲਾਇਸੈਂਸੀ ਹੈਗਾ, ਪਰ ਇਹ ਲਾਇਸੈਂਸ ਮੌਕੇ ਤੇ ਕੋਈ ਪੇਸ਼ ਨਹੀਂ ਕਰ ਸਕੇ।
ਸਰ, ਪਰ ਮਜੀਠਾ ਪੁਲਿਸ ਸਟੇਸ਼ਨ ਜਿਹੜੇ ਹਾਲਾਤ ਸੀਗੇ, ਜਿਵੇਂ ਸਾਰੇ ਸ਼ੀਸ਼ੇ ਟੁੱਟੇ ਪਏ, A to Z ਸ਼ੀਸ਼ੇ ਟੁੱਟੇ ਪਏ, ਤੇ ਇਹ ਜਿਹੜੇ ਆਪਦੇ ਲੋਕ ਰਹਿੰਦੇ, ਕਹਿੰਦੇ ਇੱਥੇ ਬੜਾ ਗੰਦ ਹੁੰਦਾ ਸੀਗਾ, ਪਰ ਉਸ ਦੀ ਬੜੀ ਸਾਫ਼ ਸਫਾਈ ਕਰਦੀ ਥਾਣੇ ਦੀ।
ਦੇਖੋ, ਇਹ ਤਾਂ ਇਹ ਤੁਸੀਂ ਕਹਿ ਰਹੇ ਹੋ ਲੋਕਾਂ ਦੇ ਕਹਿਣ, ਤੁਸੀਂ ਵੀ ਥਾਣੇ ਆਉਣੇ ਜਾਂਦੇ ਹੋ, ਏਡੀ ਵੀ ਗੱਲ ਨਹੀਂ। ਲੋਕਾਂ ਦੇ ਕਹਿਣ ਦੇ ਮੁਤਾਬਕ ਤੁਸੀਂ ਕਹਿ ਰਹੇ ਹੋ, ਲ- ਥਾਣਿਆਂ ਦੇ ਵਿੱਚ ਸਫਾਈ ਹੀ ਹੁੰਦੀ ਆ। ਡੇਲੀ ਸਾਡੇ ਸਵੀਪਰ ਸਫਾਈ ਕਰਦੇ ਆ। ਬਾਕੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਸ ਸੰਬੰਧੀ ਜਿਹੜਾ ਹੈਗਾ ਪਹਿਲਾਂ ਡੀਐਸਪੀ ਸਾਹਿਬ ਵਰਸ਼ਨ ਦੇ ਚੁੱਕੇ ਆ ਔਰ ਕੱਲ ਵੀ ਮੈਂ ਵਰਸ਼ਨ ਦੇ ਚੁੱਕਿਆ।
ਸਰ, ਪਰ ਲੱਗਦਾ ਸਰ ਟਾਇਰ ਪੱਟਾ ਨਾਲ ਨਹੀਂ ਸ਼ੀਸ਼ੇ ਟੁੱਟੇ।
ਬਾਕੀ ਜਿਹੜਾ ਜਿਹੜੀ ਬਲਾਸਟ ਜਿਹੜੀ ਬਲਾਸਟ ਦੀ ਤੁਸੀਂ ਗੱਲ ਕਰਦੇ ਹੋ, ਉਹ ਬਲਾਸਟ ਦੇ ਵਿੱਚ ਜਿਹੜੀ ਕੱਲ ਵੀ ਅਸੀਂ ਇਸ ਚੀਜ਼ ਬਾਰੇ ਦੱਸਿਆ ਹੈਗਾ ਵੀ ਉਹ ਸਾਊਂਡ ਜਿਹੜੀ ਹੈਗੀ ਆ, ਉਹ ਬੱਸ ਸਟੈਂਡ ਵੀ ਲਾਗੇ ਪੈਂਦਾ, ਪਬਲਿਕ ਪਲੇਸ ਹੈਗੀ ਆ, ਕਿੱਥੋਂ ਸਾਊਂਡ ਆਈ, ਕੀ ਹੋਇਆ, ਕੀ ਨਹੀਂ ਹੋਇਆ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਉਹ ਥੋਰਲੀ ਅਸੀਂ ਕਰ ਰਹੇ ਹਾਂ।
ਤੁਸੀਂ ਇਹ ਕਹਿ ਰਹੇ ਕਿ ਥਾਣੇ ਦੇ ਵਿੱਚ ਕੋਈ ਟੈਰਰਿਸਟ ਅਟੈਕ ਨਹੀਂ ਹੋਇਆ? Clear sir.
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। Thank you ਜੀ।